ਦਾ ਵਿਸ਼ੇਸ਼ ਮੁੱਦਾ ਸਿਰਫ ਸਾਡੇ ਫੌਜੀਆਂ ਦੇ ਵਾਸਤੇ ਹੈ। ਤੁਸੀਂ ਸਾਰੇ ਜਾਣਦੇ ਕਿ ਪੰਜਾਬ ਦਾ ਬਹੁਤ ਵੱਡਾ ਇੱਕ ਵਰਗ ਜਿਹੜਾ ਹੈ, ਉਹ ਹਮੇਸ਼ਾ ਦੇਸ਼ ਦੀ ਫੌਜ ਦੀ ਸੇਵਾ ਵਿੱਚ ਰਿਹਾ ਔਰ ਸਾਡੇ ਬਹਾਦਰ ਫੌਜੀਆਂ ਨੇ ਸਾਡੇ ਦੇਸ਼ ਦੀ ਹਿਫਾਜ਼ਤ ਬਾਰਡਰਾਂ ਤੇ ਆਪਣੀਆਂ ਜਾਨਾਂ ਗਵਾ ਕੇ ਕੀਤੀ, ਚਾਹੇ ਉਹ ਚੀਨ ਦਾ ਬਾਰਡਰ ਹੈ, ਚਾਹੇ ਪਾਕਿਸਤਾਨ ਦਾ ਜਾਂ ਨਾਰਥ ਈਸਟ ਦੇ ਬਾਰਡਰਸ ਲੱਗਦੇ ਨੇ। ਔਰ ਇਸੇ ਤਰ੍ਹਾਂ ਸਾਰੇ ਦੇਸ਼ ਦੇ ਜਿਹੜੇ ਫੌਜੀ ਨੇ, ਉਹਨਾਂ ਨੇ ਇਸ ਦੇਸ਼ ਵਾਸਤੇ ਬਹੁਤ ਵੱਡਾ ਯੋਗਦਾਨ ਪਾਇਆ। ਪਰ ਬੜੇ ਅਫਸੋਸ ਦੀ ਗੱਲ ਹੈ ਕਿ ਬੀਜੇਪੀ ਦੀ ਸਰਕਾਰ ਕੇਂਦਰ ਨੇ ਆਹ ਜਿਹੜਾ ਬਜਟ ਪਾਸ ਕੀਤਾ ਹੁਣ, ਇਹਦੇ ਵਿੱਚ ਬਜਾਏ ਕਿ ਫੌਜੀਆਂ ਨੂੰ, ਐਕਸ ਸਰਵਿਸਮੈਨ ਨੂੰ ਜਾਂ ਸਰਵਿੰਗ ਜਿਹੜੇ ਫੌਜੀ ਨੇ ਉਹਨਾਂ ਨੂੰ ਸਹੂਲਤਾਂ ਦੇਣ ਦੀ ਬਜਾਏ ਉਹਨਾਂ ਦੀਆਂ ਅਰਸੇ ਤੋਂ ਚੱਲਦੀਆਂ ਆ ਰਹੀਆਂ ਅੱਛੀਆਂ ਸਹੂਲਤਾਂ ਉਹ ਵਾਪਸ ਲੈ ਲਈਆਂ ਨੇ। ਸਭ ਤੋਂ ਵੱਡਾ ਧੋਖਾ ਉਹਨਾਂ ਨਾਲ ਇਹ ਕੀਤਾ ਗਿਆ ਕਿ ਜਿਹੜੀ ਡਿਸੇਬਿਲਿਟੀ ਪੈਨਸ਼ਨ ਸੀ ਫੌਜੀਆਂ ਦੀ, ਅਗਰ ਕੋਈ ਵੀ ਸਰਵਿਸ ਦੌਰਾਨ, ਚਾਹੇ ਉਹ ਫੀਲਡ ਵਿੱਚ, ਚਾਹੇ ਉਹ ਪੀਸ ਏਰੀਆ ਵਿੱਚ, ਅਗਰ ਉਹਨੂੰ ਕੋਈ ਉਹਦਾ ਕੋਈ ਅੰਗ ਖਰਾਬ ਹੋ ਜਾਂਦਾ, ਉਹਦੀ ਕੋਈ ਪਰਮਨੈਂਟ ਏਲਮੈਂਟ ਹੋ ਜਾਂਦੀ, ਕੋਈ ਟਰਮੀਨਲ ਇਲਨੈਸ ਹੋ ਜਾਂਦੀ, ਤਾਂ ਫੌਜੀਆਂ ਦੇ ਵਾਸਤੇ ਡਿਸੇਬਿਲਿਟੀ ਪੈਨਸ਼ਨ ਦਾ ਇੱਕ ਬਹੁਤ ਵੱਡੀ ਪ੍ਰੋਵੀਜ਼ਨ ਹੈ। ਔਰ ਜਦੋਂ ਤੁਸੀਂ ਪਤਾ ਕਿ ਕਿਸੇ ਨੇ ਦੇਸ਼ ਵਾਸਤੇ ਜਾਨ ਗਵਾਈ ਜਾਂ ਆਪਣਾ ਸਰੀਰ ਦਾ ਨੁਕਸਾਨ ਕਰਾਇਆ, ਤੇ ਉਹਦੇ ਉੱਤੇ ਇਨਕਮ ਟੈਕਸ ਦੀ ਰਿਬੇਟ ਹੋਇਆ ਕਰਦੀ ਸੀ। ਜਿਵੇਂ ਪੋਲੀਟੀਕਲ ਲੀਡਰਸ ਨੂੰ ਜਿਹੜੇ ਤਨਖਾਹਾਂ ਮਿਲਦੀਆਂ ਨੇ ਵਿਧਾਨ ਸਭਾ ਚੋਂ, ਇਹਦੇ ਤੇ ਇਨਕਮ ਟੈਕਸ ਦੀ ਛੋਟ ਹੁੰਦੀ ਸੀ ਔਰ ਕਈ ਸੂਬਿਆਂ ਵਿੱਚ ਛੋਟ ਹੁਣ ਵੀ ਹੈ। ਇੱਦਾਂ ਹੀ ਫੌਜੀਆਂ ਨੂੰ ਡਿਸੇਬਿਲਿਟੀ ਪੈਨਸ਼ਨ ਦੇ ਉੱਤੇ ਉਹਨਾਂ ਨੂੰ ਇਨਕਮ ਟੈਕਸ ਦਾ, ਉਹਨਾਂ ਨੂੰ ਕੋਈ ਟੈਕਸ ਦੇਣਾ ਨਹੀਂ ਸੀ ਪੈਂਦਾ। ਇਹ ਪੁਰਾਣੀ ਕਾਫੀ ਅਰਸੇ ਤੋਂ ਇੱਕ ਚਲਦੀ ਆਉਂਦੀ ਪ੍ਰਥਾ ਸੀ। ਲੇਕਿਨ ਬੀਜੇਪੀ ਦੀ ਸਰਕਾਰ ਨੇ ਇੱਕ ਬੜਾ ਕੋਝਾ ਜਿਹਾ ਕਦਮ ਚੱਕ ਕੇ ਸਾਡੇ ਫੌਜੀਆਂ ਨੂੰ ਨਿਰਾਸ਼ ਕੀਤਾ ਵਾ ਔਰ ਉਹ ਟੈਕਸ ਕੰਸੈਸ਼ਨ ਜਿਹੜਾ ਉਹ ਵਿਡਰਾਅ ਕਰ ਲਿਆ ਵਾ। ਹੁਣ ਜਿੰਨੀ ਵੀ ਪੈਨਸ਼ਨ ਹੋਇਆ ਕਰੇਗੀ, ਉਹ 'ਤੇ ਉਹਨਾਂ ਨੂੰ ਇਨਕਮ ਟੈਕਸ ਅਦਾ ਕਰਨਾ ਪਵੇਗਾ। ਇਹ ਬਹੁਤ ਮਾੜਾ ਇੱਕ ਮੈਂ ਸਮਝਦਾ ਕਿ ਵਤੀਰਾ ਹੈ ਬੀਜੇਪੀ ਦਾ। ਪੋਸੀਬਲੀ ਕਿ ਬੀਜੇਪੀ ਨੂੰ ਨਾ ਤਾਂ ਫੌਜੀਆਂ ਦੀ ਕੋਈ ਪਰਵਾਹ ਵਾ, ਨਾ ਫੌਜ ਦੇ ਬਾਰੇ ਕੋਈ ਉਹਨਾਂ ਨੂੰ ਕੋਈ ਏਡਾ, ਕਿਉਂਕਿ ਬੇਸਿਕਲੀ ਇਹ ਸ਼ਹਿਰੀਆਂ ਦੀ, ਦੁਕਾਨਦਾਰਾਂ ਦੀ, ਕਾਰਪੋਰੇਟ ਘਰਾਣਿਆਂ ਦੀ, ਅਮੀਰਾਂ ਦੀ ਪਾਰਟੀ ਆ। ਸ਼ਾਇਦ ਹੀ ਬੀਜੇਪੀ ਦੇ ਕਿਸੇ ਪੋਲੀਟੀਕਲ ਫੈਮਿਲੀ ਚੋਂ ਕਿਸੇ ਨੇ ਜਾ ਕੇ ਕਿਸੇ ਆਰਮਡ ਫੋਰਸਸ ਵਿੱਚ, ਏਅਰ ਫੋਰਸ, ਨੇਵੀ ਜਾਂ ਆਰਮੀ ਦੇ ਵਿੱਚ ਕੋਈ ਸਰਵਿਸ ਕੀਤੀ ਹੋਵੇਗੀ। ਮੈਨੂੰ ਤਾਂ ਕੋਈ ਦਿਸਦਾ ਨਹੀਂ, ਜਦ ਕਿ ਦੂਸਰੀਆਂ ਸਾਰੀਆਂ ਪਾਰਟੀਆਂ ਦੇ ਕਰੀਬੀ ਰਿਸ਼ਤੇਦਾਰ ਫੌਜ ਵਿੱਚ ਹਮੇਸ਼ਾ ਗਏ ਨੇ। ਮੇਰੇ ਸਾਰਾ ਨਾਨਕਾ ਪਰਿਵਾਰ ਉਹ ਕੰਪਲੀਟ ਆਰਮੀ ਨਾਲ ਰਿਲੇਟਡ ਹੈ। ਮੇਰੇ ਮਾਮਾ ਜੀ ਬ੍ਰਿਗੇਡੀਅਰ ਰਿਟਾਇਰ ਹੋਏ ਨੇ, ਇੱਕ ਮਾਮਾ ਜੀ ਮੇਰੇ ਕਰਨਲ ਰਿਟਾਇਰ ਹੋਏ, ਇੱਕ ਮੇਰੇ ਮਾਮਾ ਜੀ ਦਾ ਬੇਟਾ ਹੁਣ ਫਿਰ ਬ੍ਰਿਗੇਡੀਅਰ ਰਿਟਾਇਰ ਹੋਇਆ। ਔਰ ਲਾਈਕਵਾਈਜ਼ ਮੇਰੇ ਬ੍ਰਦਰ ਇਨ ਲਾਅ ਜਸਟਿਸ ਰਣਜੀਤ ਸਿੰਘ ਰੰਧਾਵਾ, ਉਹ ਜੈਗ ਬ੍ਰਾਂਚ ਵਿੱਚ ਆਰਮੀ ਚ ਉਹਨਾਂ ਨੇ ਜੱਜ ਐਡਵੋਕੇਟ ਜਨਰਲ ਦੀ ਬ੍ਰਾਂਚ ਵਿੱਚ ਬਤੌਰ ਕੈਪਟਨ ਸਰਵਿਸ ਕੀਤੀ, ਫਿਰ ਉਹ ਅਸਤੀਫਾ ਦੇ ਕੇ ਇੱਥੇ ਆਣ ਕੇ ਉਹਨਾਂ ਨੇ ਆਪਣੀ ਹਾਈ ਕੋਰਟ ਵਿੱਚ ਪ੍ਰੈਕਟਿਸ ਕੀਤੀ। ਸੋ ਮੈਨੂੰ ਨਹੀਂ ਲੱਗਦਾ ਕਿ ਬੀਜੇਪੀ ਨੂੰ ਕੋਈ ਫੌਜੀਆਂ ਦੇ ਨਾਲ ਪਿਆਰ ਹੈ। ਦੂਸਰਾ, ਵਨ ਰੈਂਕ ਵਨ ਪੈਨਸ਼ਨ।
ਇਹ ਬੜੇ ਅਰਸੇ ਤੋਂ ਵਨ ਰੈਂਕ ਵਨ ਪੈਨਸ਼ਨ ਦੀ ਡਿਮਾਂਡ ਸੀ ਸਾਰਿਆਂ ਦੀ ਕਿ ਇੱਕ ਬਰਾਬਰਤਾ ਇਹ ਹੋਣੀ ਚਾਹੀਦੀ ਆ ਕਿ ਜਿਹੜੇ ਰਿਟਾਇਰ ਹੋਏ, ਫਰਜ਼ ਕਰੋ ਅੱਜ ਤੋਂ ਲੈਟਸ ਸੇ 15 ਸਾਲ ਪਹਿਲਾਂ, ਔਰ ਜਿਹੜੇ ਅੱਜ ਰਿਟਾਇਰ ਹੋਏ ਨੇ, ਉਹਨਾਂ ਦੀ ਇੱਕ ਪੈਰਿਟੀ ਹੋਣੀ ਚਾਹੀਦੀ ਹੈ ਪੈਨਸ਼ਨ ਦੇ ਵਿੱਚ। ਤਾਂ ਇਹ ਬੜੇ ਮਸ਼ਹੂਰ ਪਪੂਲਰ ਡਿਮਾਂਡ ਸੀ OROP, one rank one pension। ਔਰ ਬੀਜੇਪੀ ਨੇ ਆਪਣੇ ਮੈਨੀਫੈਸਟੋ ਵਿੱਚ ਵਾਅਦਾ ਕੀਤਾ ਸੀ ਜਦੋਂ ਸਰਕਾਰ ਬਣਾਈ ਪਹਿਲੀ ਵਾਰੀ, ਲੇਕਿਨ ਅੱਜ ਤੱਕ 10 ਸਾਲ ਹੋ ਗਏ ਨੇ, ਨਾ ਉਹਨਾਂ ਦੀ ਉਹ ਜਿਹੜੀ ਮੰਨੀ ਗਈ ਉਹ ਸ਼ਰਤ। ਤੀਸਰਾ, ਅਗਨੀਵੀਰ ਸਕੀਮ ਇੰਟਰੋਡਿਊਸ ਕਰਤੀ, ਜਿਵੇਂ ਇੱਕ ਫੌਜ ਨੂੰ ਆਪਾਂ ਠੇਕੇ ਤੇ ਦੇ ਦਿੱਤਾ ਜੀ। ਇਹ ਬਿਲਕੁਲ ਅਨਹਰਡ ਆਫ ਸੀ ਪ੍ਰੈਕਟਿਸ। ਫੌਜ ਸਾਡਾ ਇੱਕ ਰੈਗੂਲਰ ਫੋਰਸ ਆ ਔਰ ਆਪਾਂ ਨੂੰ ਸਭ ਨੂੰ ਪਤਾ ਕਿ ਸਾਡੇ ਬਹੁਤੇ ਪੜੋਸੀਆਂ ਦੇ ਨਾਲ ਹਾਲਾਤ ਵੀ ਠੀਕ ਨਹੀਂਗੇ, ਸਾਜ਼ਗਾਰ ਨਹੀਂਗੇ, ਚਾਹੇ ਉਹ ਚਾਈਨਾ, ਚਾਹੇ ਪਾਕਿਸਤਾਨ, ਇਹਨਾਂ ਨਾਲ ਬੰਗਲਾਦੇਸ਼, ਕਿਸੇ ਨਾਲ ਵੀ ਸਾਡੀ ਜਿਹੜੀ ਆ ਉਹ ਤਾਅਲੁਕਾਤ ਠੀਕ ਨਹੀਂ। ਤਾਂ ਫੌਜ ਤਾਂ ਰੈਗੂਲਰ ਜਿੱਦਾਂ ਪਹਿਲਾਂ ਸਰਵਿਸ ਕਰਦੇ ਸੀ ਫੌਜੀ, ਫਿਰ ਪੈਨਸ਼ਨ ਆਉਂਦੇ ਸੀ ਬਕਾਇਦਾ, ਉਹਨਾਂ ਨੂੰ ਇੱਕ ਲਾਈਫ ਦੀ ਸਿਕਿਉਰਿਟੀ ਸੀਗੀ। ਲੇਕਿਨ ਇਹਨਾਂ ਨੇ ਹੁਣ ਅਗਨੀਵੀਰ ਸਕੀਮ ਬੀਜੇਪੀ ਨੇ ਇੰਟਰੋਡਿਊਸ ਕਰਕੇ 2 ਸਾਲ ਦੀ ਉਹਦੀ ਟ੍ਰੇਨਿੰਗ ਹੁੰਦੀ ਆ ਤੇ 2-3 ਸਾਲ ਦੀ ਸਰਵਿਸ ਕਰਾ ਕੇ ਉਹਨੂੰ ਘਰ ਨੂੰ ਤੋਰ ਦਿੰਦੇ ਨੇ। ਇੱਕ ਫੌਜੀ ਮਹਿਜ਼ 25 ਕੁ ਸਾਲ ਦਾ ਜਾਂ ਇਸ ਤੋਂ ਵੀ ਘੱਟ ਉਮਰ ਦਾ ਅਗਰ ਘਰ ਆ ਜਾਊਗਾ ਤੇ ਉਹ ਫਿਰ ਬਾਕੀ ਦੀ ਜ਼ਿੰਦਗੀ ਕੀ ਕਰੇਗਾ? ਉਹਦੇ ਨਾਲ ਉਹਦੇ ਚੰਗੇ ਰਿਸ਼ਤੇ ਹੋਣੋਂ ਹਟ ਗਏ ਫੌਜੀਆਂ ਦੇ, ਉਹਨਾਂ ਦੇ ਵਿਆਹ ਸ਼ਾਦੀਆਂ ਚੰਗੀਆਂ ਹੋਣੋਂ ਹਟ ਗਈਆਂ। ਸਾਡੇ ਪੰਜਾਬ ਦੇ ਨੌਜਵਾਨ ਜਿਹੜੇ ਬਹੁਤ ਜ਼ਿਆਦਾ ਫੌਜ ਵਿੱਚ ਜਾਂਦੇ ਸੀਗੇ, ਉਹ ਸਾਰੀ ਸਟਰੈਂਥ ਘਟ ਗਈ। ਵੈਸੇ ਹੀ ਪੰਜਾਬੀਆਂ ਦਾ, ਸਿੱਖਾਂ ਦਾ ਫੌਜ ਵਿੱਚ ਜਿਹੜੀ ਭਰਤੀ ਸੀਗੀ, ਉਹ ਅੱਗੇ ਨਾਲੋਂ ਬਹੁਤ ਜ਼ਿਆਦਾ ਪਾਲਿਸੀਜ਼ ਬਦਲ ਕੇ ਉਹਨਾਂ ਨੇ ਘਟਾ ਦਿੱਤੀ। ਇੱਕ ਇਸੇ ਤਰ੍ਹਾਂ ਹੀ ਇਹਨਾਂ ਦਾ ਮਸਲਾ ਸੀਗਾ NFU। NFU ਜਿਹੜੀ ਇੱਕ ਇਹਨਾਂ ਨੂੰ ਮਿਲਦੀ ਸੀ ਸਹੂਲਤ, just one minute, this is non functional upgradation। ਜਿਹੜੇ ਗਰੁੱਪ A ਦੇ ਜਿੰਨੀਆਂ ਵੀ ਸਰਵਿਸਿਜ਼ ਨੇ ਇੰਡੀਆ ਪੱਧਰ ਤੇ, ਜਿੱਦਾਂ IAS ਨੇ, IPS ਨੇ, ਜਾਂ ਇਹ ਜਿਹੜੇ ਅਫਸਰ ਨੇ, ਇਹਨਾਂ ਨੂੰ ਨਾਨ ਫੰਕਸ਼ਨਲ ਅਪਗ੍ਰੇਡੇਸ਼ਨ, ਇੱਕ ਮਾਣ ਸਤਿਕਾਰ ਸਾਰਿਆਂ ਦਾ ਹੁੰਦਾ ਸੀਗਾ, ਲੇਕਿਨ ਉਹ ਵੀ ਜਿਹੜਾ ਹੈ ਨਾਨ ਫੰਕਸ਼ਨਲ ਅਪਗ੍ਰੇਡੇਸ਼ਨ ਨੂੰ ਵੀ ਖਤਮ ਕਰ ਦਿੱਤਾ ਗਿਆ ਵਾ। ਤੋ ਜਿਹੜਾ ਮਤਲਬ ਜਿਹੜੇ AC ਦਫ਼ਤਰਾਂ 'ਚ ਬੈਠੇ ਅਫਸਰ IAS ਤੇ IPS ਨਾਲੇ ਚਾਰ ਪੈਸੇ ਬਣਾ ਰਹੇ ਨੇ, ਨਾਲੇ ਉਹਨਾਂ ਨੂੰ NFU ਦਿੱਤਾ ਗਿਆ ਵਾ, ਤੇ ਜਿਹੜੇ ਵਿਚਾਰੇ ਫੀਲਡ ਵਿੱਚ ਅਫਸਰ ਉੱਪਰ ਗਲੇਸ਼ੀਅਰਸ ਵਿੱਚ ਜਾ ਕੇ 15-15 ਹਜ਼ਾਰ ਫੁੱਟ ਦੇ ਉੱਤੇ ਜਾ ਕੇ ਸੇਵਾਵਾਂ ਨਿਭਾਈਆਂ, ਇਸ ਦੇਸ਼ ਦੇ ਬਾਰਡਰਸ ਦੀ ਰਾਖੀ ਕੀਤੀ, ਨਾਲੇ ਮੈਂ ਸਮਝਦਾ ਕਿ ਉਹਨਾਂ ਦੇ ਨਾਲ ਬਹੁਤ ਵੱਡਾ ਇੱਕ ਧੋਖਾ ਤੇ ਇੱਕ ਬਹੁਤ ਵਿਤਕਰਾ ਹੈ। ਬਲਕਿ ਕੁੱਲ ਮਿਲਾ ਕੇ ਬੀਜੇਪੀ ਨੇ ਇੱਕ ਕਿਸਮ ਦੀ ਤੋਹੀਨ ਕੀਤੀ ਆ ਸਾਡੀ ਫੌਜ ਦੀ ਔਰ ਉਹਨਾਂ ਦਾ ਮਾਣ ਸਤਿਕਾਰ ਹੋਣਾ ਚਾਹੀਦਾ ਸੀਗਾ। ਇਸ ਵਿਸ਼ੇਸ਼ ਮੁੱਦੇ ਨੂੰ ਲੈ ਕੇ ਮੈਂ ਅੱਜ ਤੁਹਾਡੇ ਪੱਤਰਕਾਰਾਂ ਸਾਹਮਣੇ ਮੈਂ ਆਪਣੀ ਸੋਸ਼ਲ ਮੀਡੀਆ ਤੇ ਵੀ ਲਾਈਵ ਹੋਇਆ। ਸਾਡੀ ਮੰਗ ਆ ਕਾਂਗਰਸ ਪਾਰਟੀ ਦੀ ਦੇਸ਼ ਪੱਧਰ ਤੋਂ ਕਿ ਇੱਕ ਤਾਂ ਜਿਹੜਾ ਇਨਕਮ ਟੈਕਸ ਦਾ ਸਹੂਲਤ ਜਿਹੜੀ ਆ, ਐਗਜ਼ੈਂਪਸ਼ਨ ਸੀ ਜਿਹੜੀ ਹਟਾਈ ਗਈ ਆ ਡਿਸੇਬਿਲਿਟੀ ਪੈਨਸ਼ਨ, ਕਿਉਂਕਿ ਡਿਸੇਬਿਲਿਟੀ ਜਿਹੜੀ ਆ ਉਹਦਾ ਇੱਕ ਮੈਡੀਕਲ ਬੋਰਡ ਬੈਠਦਾ ਬਕਾਇਦਾ ਫੌਜ ਦਾ। ਜਦੋਂ ਕੋਈ ਵੀ ਡਿਸੇਬਿਲਿਟੀ ਦਾ ਸਰਟੀਫਿਕੇਟ ਮਿਲਦਾ ਫੌਜੀ ਨੂੰ, ਉਹ ਐਂ ਤਾਂ ਹੈ ਨਹੀਂਗਾ ਕਿ ਕਿਸੇ ਨੇ ਕਹਿ ਦਿੱਤਾ ਤੇ ਅਖੇ ਜੀ ਡਿਸੇਬਲ ਹੋ ਗਿਆ। ਡਿਸੇਬਿਲਿਟੀ ਫੀਲਡ ਦੀ ਆ, ਉਹਦਾ ਵੀ ਇੱਕ ਪੂਰਾ ਮੈਡੀਕਲ ਡਾਕਟਰਸ ਦੀ ਟੀਮ ਬੈਠ ਕੇ, ਅਫਸਰਾਂ ਦੀ ਟੀਮ ਬੈਠ ਕੇ ਉਹ ਸਰਟੀਫਾਈ ਕਰਦੀ ਆ ਕਿ ਇਹਨੂੰ ਫਲਾਨੇ ਜਿਹੜਾ ਫੀਲਡ ਸਰਵਿਸ ਦੌਰਾਨ ਜਾਂ ਕਿਸੇ ਨੌਕਰੀ ਕਰਦਿਆਂ ਦੌਰਾਨ ਇਹਨੂੰ ਫਲਾਨਾ ਸੱਟ ਲੱਗੀ ਆ, ਪਰਮਨੈਂਟ ਅੰਗ ਕੱਟਿਆ ਗਿਆ, ਉਹਦਾ ਸਰਟੀਫਿਕੇਟ ਕਰਕੇ ਫਿਰ ਉਹ ਪੈਨਸ਼ਨ ਮਿਲਦੀ ਆ। ਇਸੇ ਤਰ੍ਹਾਂ ਹੀ ਅਗਰ ਪੀਸ ਏਰੀਏ ਵਿੱਚ ਵੀ ਉਹਨਾਂ ਨੂੰ ਕੋਈ ਡਿਸੇਬਿਲਿਟੀ ਪੈਨਸ਼ਨ ਲੱਗੀ ਆ ਕਈ ਵਾਰ, ਤਾਂ ਉਹਦਾ ਵੀ ਇੱਕ ਬਕਾਇਦਾ ਤੌਰ ਤੇ ਮੈਡੀਕਲ ਬੋਰਡ ਦੀ ਅਪਰੂਵਲ ਤੋਂ ਬਾਅਦ ਲੱਗਦਾ। ਸੋ ਇੱਕ ਤਾਂ ਇਹ ਜਿਹੜਾ ਉਹਨਾਂ ਦਾ ਪੈਨਸ਼ਨ ਬੈਨੀਫਿਟ ਸੀਗੇ, ਜਿਹੜੀ ਇਨਕਮ ਟੈਕਸ ਐਗਜ਼ੈਂਪਸ਼ਨ, ਉਹ ਬਹਾਲ ਹੋਣੀ ਚਾਹੀਦੀ ਹੈ ਜੀ, ਕਿਉਂਕਿ ਤੁਸੀਂ ਸਾਰੇ ਜਾਣਦੇ ਹੋ ਕਿ ਬੜੀ ਮਿਹਨਤ ਮੁਸ਼ੱਕਤ ਦਾ ਕੰਮ ਆ, ਬੜੀ ਔਖੀ ਨੌਕਰੀ ਆ, ਇਸ ਕਰਕੇ ਉਹ ਹੋਣਾ ਚਾਹੀਦਾ। ਦੂਸਰਾ ਜਿਹੜਾ ਵਨ ਰੈਂਕ ਵਨ ਪੈਨਸ਼ਨ, ਇਹ ਵੀ ਕਾਂਗਰਸ ਪਾਰਟੀ ਦੀ ਡਿਮਾਂਡ ਹੈ ਕਿ ਤੁਸੀਂ ਬੀਜੇਪੀ ਨੇ ਆਪਣੇ ਮੈਨੀਫੈਸਟੋ ਵਿੱਚ 10 ਸਾਲ ਪਹਿਲਾਂ ਇਸ ਨੂੰ ਇੱਕ ਸਟਾਰ ਪ੍ਰੋਮਿਸ ਬਣਾਇਆ ਸੀਗਾ। ਅੱਜ ਤੱਕ ਸਾਡੇ ਦੇਸ਼ ਦੇ ਫੌਜੀਆਂ ਨੂੰ, ਇਕੱਲੇ ਪੰਜਾਬ ਦੇ ਵਿੱਚ ਹੀ ਮੇਰਾ ਖਿਆਲ ਹੈ ਕਿ ਘੱਟੋ ਘੱਟ ਨਹੀਂ ਤਾਂ 4 ਲੱਖ ਐਕਸ ਸਰਵਿਸਮੈਨ ਨੇ ਅੱਜ ਜਦੋਂ ਮੈਂ ਤੁਹਾਡੇ ਨਾਲ ਗੱਲ ਕਰ ਰਿਹਾ। ਹੁਣ ਸਾਰੇ ਦੇਸ਼ ਵਿੱਚ ਤੁਸੀਂ ਲਾ ਲਓ ਕਿ ਕਿੰਨੇ ਪਰਿਵਾਰ, ਉਹਨਾਂ ਦਾ ਸਰਵਾਈਵਲ ਜਿਹੜਾ ਵਾ ਉਹ ਫੌਜ ਦੀ ਨੌਕਰੀ ਦੇ ਸਿਰ ਤੇ ਟਿਕਿਆ। ਵਨ ਰੈਂਕ ਵਨ ਪੈਨਸ਼ਨ ਜਿਹੜੀ ਸਕੀਮ ਹੈ ਉਹ ਲਾਗੂ ਹੋਣੀ ਚਾਹੀਦੀ ਹੈ। ਔਰ ਤੀਸਰਾ ਜਿਹੜਾ ਕਿ ਅਗਨੀਵੀਰ ਦੀ ਬਜਾਏ Army should become a regular force like it was before, pensionable job, ਤਾਂ ਕਿ ਉਹਨਾਂ ਦੀ ਲਾਈਫ ਦੀ ਸਿਕਿਉਰਿਟੀ ਔਰ ਪੋਸਟ ਰਿਟਾਇਰਮੈਂਟ ਉਹਨਾਂ ਦਾ ਜਿਹੜਾ ਹੈਗਾ ਜ਼ਿੰਦਗੀ ਸੇਫ ਸਿਕਿਉਰ ਰਹਿ ਸਕੇ। ਤੇ ਜਿਹੜਾ ਨਾਨ ਫੰਕਸ਼ਨਲ ਅਪਗ੍ਰੇਡੇਸ਼ਨ ਦੀ ਫੈਸਿਲਿਟੀ ਸੀਗੀ, ਉਹ ਵੀ ਮੈਂ ਸਮਝਦਾ ਕਿ ਦੁਬਾਰਾ ਫੌਜੀਆਂ ਨੂੰ ਰਿਸਟੋਰ ਕੀਤੀ ਜਾਣੀ ਚਾਹੀਦੀ। ਬਾਕੀ ਅਫਸਰਾਂ ਦੇ, ਅਫਸਰਸ਼ਾਹੀ ਦੇ ਮੁਕਾਬਲੇ ਤੇ ਗਰੁੱਪ ਏ ਦੇ ਅਫਸਰਸ ਦੇ ਐਨਐਫਯੂ ਦਾ ਵੀ ਸਹੂਲਤ ਜਿਹੜੀ ਉਹ ਮਿਲਣੀ ਚਾਹੀਦੀ। ਇਹ ਮੇਰਾ ਅੱਜ ਦਾ ਵਿਸ਼ਾ ਸੀ ਜੀ।
ਖਹਿਰਾ ਸਾਹਿਬ, ਫੌਜ ਦੇ ਨਾਲ ਇਸ ਵਤੀਰੇ ਦੇ ਕੇਂਦਰ ਸਰਕਾਰ ਦਾ ਕੀ ਮਕਸਦ ਹੈ, ਕਾਰਨ ਕੀ ਸਮਝਦੇ ਹੋ?
ਦੇਖੋ, ਮੈਂ ਉਹੀ ਕਿਹਾ ਨਾ ਕਿ ਬੀਜੇਪੀ ਇੱਕ ਇਹੋ ਜਿਹੀ ਜਮਾਤ ਹੈ ਜਿਹਦੀ ਸ਼ਾਇਦ ਉਹਨਾਂ ਦਾ ਫੌਜ ਨਾਲ ਕੋਈ ਸਰੋਕਾਰ ਨਹੀਂਗਾ। ਨੰਬਰ ਤਾਂ ਫੌਜ ਦੇ ਸਿਰ ਤੇ ਬਣਾ ਰਹੇ ਨੇ, ਵੋਟਾਂ ਵੀ ਫੌਜ ਦੇ ਸਿਰ ਤੇ ਮੰਗਦੇ ਨੇ ਕਿ ਕਦੀ ਕੋਈ ਆਪਰੇਸ਼ਨ ਦਿਖਾ ਦਿੰਦੇ ਨੇ ਪਾਕਿਸਤਾਨ ਦੇ ਖਿਲਾਫ, ਕਦੀ ਕੋਈ ਹੋਰ ਕਿਸੇ ਦੇਸ਼ ਦੇ ਖਿਲਾਫ ਦਿਖਾ ਕੇ ਤੇ ਉਹਦਾ ਲਾਹਾ ਤਾਂ ਲੈਂਦੇ ਨੇ। ਲੇਕਿਨ ਜਦੋਂ ਆਹ ਸਹੂਲਤਾਂ ਹੀ ਨਹੀਂ ਦੇਣੀਆਂ ਫੌਜੀਆਂ ਨੂੰ ਤੁਸੀਂ, ਉਹਨਾਂ ਦਾ ਮਤਲਬ ਮਾਮੂਲੀ ਛੋਟੀਆਂ-ਛੋਟੀਆਂ ਸਹੂਲਤਾਂ ਨੇ, ਕਿੰਨੀ ਕੁ ਪੈਨਸ਼ਨ ਹੈ ਇੱਕ ਫੌਜੀ ਦੀ? ਫਿਰ ਹੁਣ ਤੁਸੀਂ ਟੈਕਸ ਲਾਓਗੇ, ਇਹਦਾ ਬਹੁਤ ਉਹਨਾਂ ਦਾ ਖੂਨ ਚੂਸਣ ਦੇ ਬਰਾਬਰ ਆ। ਇੱਕ ਅਗਲੀ ਮੈਂ ਗੱਲ ਕਰਨਾ ਚਾਹੁੰਦਾ ਸੀਗਾ ਕਿ ਇਹ ਜਿਹੜੀ ਫੌਜ ਦੇ ਕੰਪਲੀਟ ਅਗਰ ਤੁਸੀਂ ਦੇਖੋਗੇ ਕਿ ਬੀਜੇਪੀ, ਮੈਂ ਜਿੱਦਾਂ ਕਿਹਾ ਕਿ ਬੇਸਿਕਲੀ ਸ਼ਹਿਰੀਆਂ ਦੀ ਪਾਰਟੀ ਆ, ਅਮੀਰਾਂ ਦੀ, ਕਾਰਪੋਰੇਟਾਂ ਦੀ, ਅਡਾਨੀਆਂ ਤੇ ਅੰਬਾਨੀਆਂ ਦਾ ਨਾਮ ਜੁੜ ਗਿਆ ਇਹਦੇ ਨਾਲ। ਤੋਂ ਮੈਨੂੰ ਲੱਗਦਾ ਉਹਨਾਂ ਨੂੰ ਕੋਈ ਫੌਜੀਆਂ ਬਾਰੇ ਕਿਸੇ ਤਰ੍ਹਾਂ ਦੀ ਕੋਈ ਚਿੰਤਾ ਨਹੀਂ, ਕਿਉਂਕਿ ਫੌਜੀ ਜਿਹੜੇ ਬਹੁ ਗਿਣਤੀ ਦੇਸ਼ ਦੇ ਨੇ, ਉਹ ਜਾਂ ਤਾਂ ਕਿਸਾਨਾਂ ਦੇ ਪੁੱਤਰ ਨੇ, ਧੀਆਂ ਨੇ, ਜਾਂ ਖੇਤ ਮਜ਼ਦੂਰਾਂ ਦੇ ਪੁੱਤਰ ਧੀ ਨੇ।
ਉਹਨਾਂ ਨੂੰ ਇੱਕ ਕਿਸਮ ਦਾ ਵਿਤਕਰਾ ਹੀ ਆ, ਜਿਵੇਂ ਪੰਜਾਬ ਦੇ ਨਾਲ ਲਗਾਤਾਰ ਬੀਜੇਪੀ ਨੇ ਵਿਤਕਰਾ ਕੀਤਾ।
ਖਹਿਰਾ ਸਾਹਿਬ, ਇਹਦਾ ਮਨੋਬਲ ਨਹੀਂ ਡਿੱਗੂਗਾ ਫੌਜਾਂ ਦਾ?
ਡਿੱਗ ਹੀ ਰਿਹਾ ਜੀ। ਫਿਰ ਅਗਨੀਵੀਰ ਦੀ ਪਾਲਿਸੀ ਬਣਾਉਣ ਤੋਂ ਬਾਅਦ ਜਿਹੜਾ ਇੱਕ ਸ਼ੌਂਕ ਸੀ ਨੌਜਵਾਨਾਂ ਦਾ ਦੇਸ਼ ਦਾ ਕਿ ਅਸੀਂ ਫੌਜ ਵਿੱਚ ਜਾਣਾ, ਉਹ ਆਲਰੇਡੀ ਡ੍ਰੌਪ ਹੋਇਆ ਹੋਇਆ ਜੀ।
ਕਹਿੰਦੇ ਲੋਕ ਸਭਾ ਦੇ ਵਿੱਚ ਵੀ ਐਮਪੀਜ਼ ਦੇ ਸਸਪੈਂਸ਼ਨ ਹੋਇਆ, ਇੱਕ ਹਵਾਲਾ ਦਿੱਤਾ ਰਾਹੁਲ ਗਾਂਧੀ ਉਹਨਾਂ ਨੇ ਆਰਮੀ ਚੀਫ ਦੀ ਕਿਤਾਬ ਦਾ, ਉਸ ਨੂੰ ਲੈ ਕੇ ਬਹੁਤ
ਹਾਂ, ਉਹ ਬਹੁਤ ਵੱਡਾ ਇਸ਼ੂ ਸੀਗਾ ਜੀ। ਸਾਡੇ ਫਾਰਮਰ ਆਰਮੀ ਚੀਫ ਨੇ, ਉਹਨਾਂ ਨੇ ਜਦੋਂ ਲਿਖਿਆ ਕਿ ਚਾਈਨਾ ਦੇ ਨਾਲ ਜਦੋਂ ਉਹਨਾਂ ਦੀ ਸਕਰਮਿਸ਼ ਹੋਈ ਆ, ਫੌਜ ਦਾ ਟਾਕਰਾ ਹੋਇਆ, ਤਾਂ ਉਹਨਾਂ ਨੇ ਇੱਕ ਜਦੋਂ ਚਾਈਨੀਜ਼ ਟੈਂਕ ਵੱਧ ਰਹੇ ਸੀ ਸਾਡੇ ਦੇਸ਼ ਦੇ ਬਾਰਡਰ ਵੱਲ ਨੂੰ, ਉਹਨਾਂ ਨੇ ਸਪੈਸੀਫਿਕਲੀ ਕਿਹਾ ਕਿ ਮੈਂ ਬਾਰ-ਬਾਰ ਦੇਸ਼ ਦੇ ਰੱਖਿਆ ਮੰਤਰੀ ਨੂੰ ਔਰ ਦੇਸ਼ ਦੇ ਪ੍ਰਾਈਮ ਮਿਨਿਸਟਰ ਤੱਕ ਮੈਸੇਜ ਆਉਂਦੇ ਨੇ। ਜਿਹੜੀ ਰਾਹੁਲ ਗਾਂਧੀ ਨੇ ਕੋਟ ਕੀਤੀ ਹੈ, ਉਹ ਬੇਸਿਕਲੀ ਇੱਕ ਆਥੈਂਟਿਕ ਇੱਕ ਰਿਕਾਰਡ ਆ। Former Chief of Army Staff ਨੇ ਉਹ ਲਿਖੀ ਕਿਤਾਬ। ਬੀਜੇਪੀ ਨੇ ਸ਼ੋਰ ਮਚਾ ਕੇ ਕਹਿ ਦਿੱਤਾ ਕਿ ਜੀ ਕਿਤਾਬ ਰਿਲੀਜ਼ ਨਹੀਂ ਹੋਈ, ਇਸ ਕਰਕੇ ਤੁਸੀਂ ਕੋਟ ਨਹੀਂ ਕਰ ਸਕਦੇ। ਇਹ ਰਿਲੀਜ਼ ਵੀ ਬੀਜੇਪੀ ਨਹੀਂ ਹੋਣ ਦੇ ਰਹੀ, ਕਿਉਂਕਿ ਸਾਰਾ ਉਹਦਾ ਟੈਕਸਟ ਜਿਹੜਾ ਵਾ ਉਹ ਬੀਜੇਪੀ ਦੀ ਐਂਟੀ ਆਰਮੀ ਜਾਂ ਇੱਕ ਕਿਸਮ ਦਾ ਫੈਸਲਾ ਨਾ ਲੈ ਪੈਣਾ ਇਨ ਕ੍ਰਾਈਸਿਸ, ਪ੍ਰਾਈਮ ਮਿਨਿਸਟਰ ਤੋਂ ਲੈ ਕੇ ਤੇ ਡਿਫੈਂਸ ਮਿਨਿਸਟਰ ਤੱਕ ਦੀ ਤੇ ਉਹਦੀ ਜਿਹੜਾ ਇੰਪੈਕਟ ਪੈਂਦਾ। ਇਸ ਕਰਕੇ ਨਾ ਤਾਂ ਉਹ ਕਿਤਾਬ ਰਿਲੀਜ਼ ਹੋਣ ਦਿੱਤੀ, ਤੇ ਜੇ ਰਾਹੁਲ ਗਾਂਧੀ ਹੁਣੀ ਪਾਰਲੀਮੈਂਟ 'ਚ ਚੱਕਦੇ ਨੇ ਤੇ ਉਹਨੂੰ ਕਹਿ ਦਿੰਦੇ ਨੇ ਕਿ ਇਹ ਕਿਤਾਬ ਕਿਉਂਕਿ ਰਿਲੀਜ਼ ਨਹੀਂ ਹੋਈ, ਇਸ ਕਰਕੇ ਤੁਸੀਂ ਇਹਨੂੰ ਕੋਟ ਨਹੀਂ ਕਰ ਸਕਦੇ। ਇਸ ਕਰਕੇ ਇਹ ਫੌਜ ਨਾਲ ਜੁੜੇ ਮਸਲੇ ਨੇ ਜ਼ਰੂਰ, ਬਹੁਤ ਇੰਪੋਰਟੈਂਟ।
ਇਹ ਖਹਿਰਾ ਸਾਹਿਬ, ਜਿਸ ਤਰ੍ਹਾਂ ਹੁਣ ਅਮਰੀਕਾ ਨਾਲ ਨਵੇਂ ਸਮਝੌਤੇ ਕੀਤੇ ਆ, ਇਹ ਕਿਸਾਨੀ ਨੂੰ ਇਹਦਾ ਕਿੰਨਾ ਨੁਕਸਾਨ ਹੋਊਗਾ ਜੀ?
ਇਹ ਤਾਂ ਸਾਰੇ ਹੁਣ ਅਸੀਂ ਅੱਛੀ ਤਰ੍ਹਾਂ ਸਮਝ ਗਏ ਕਿ ਮੋਦੀ ਸਾਹਿਬ ਨੇ ਤਾਂ ਬਿਲਕੁਲ ਟਰੰਪ ਦੇ ਅੱਗੇ ਸਰੈਂਡਰ ਹੀ ਕਰ ਦਿੱਤਾ ਜੀ। ਉਹ ਜਿਹੜਾ ਕਹਿੰਦਾ ਸੀ ਮੇਰੀ 56 ਇੰਚ ਦੀ ਛਾਤੀ ਆ, ਅੱਜ ਅਮਰੀਕਨ ਪ੍ਰੈਜ਼ੀਡੈਂਟ ਜਿਹੜਾ ਸਾਨੂੰ ਡਿਕਟੇਟ ਕਰਾ ਰਿਹਾ ਵਾ ਕਿ ਸਾਡੇ ਕੀ ਟੈਰਿਫਸ ਹੋਣਗੇ, ਸਾਡਾ ਕੀ ਸਮਾਨ ਹੋਵੇਗਾ। ਇਹਦਾ impact all over economic situation ਤੇ ਪਵੇਗਾ ਔਰ ਐਗਰੀਕਲਚਰ ਸੈਕਟਰ ਦੇ ਉੱਤੇ ਤਾਂ ਬਹੁਤ ਜ਼ਿਆਦਾ ਲਾਜ਼ਮੀ ਇੰਪੈਕਟ ਪਵੇਗਾ। ਸਾਨੂੰ ਪੰਜਾਬ ਵਰਗੀ ਸਟੇਟ ਨੂੰ ਤਾਂ ਇਹਦਾ ਬਹੁਤ ਭਾਰੀ ਨੁਕਸਾਨ ਖਮਿਆਜ਼ਾ
ਇਹ ਖਹਿਰਾ ਸਾਹਿਬ, ਤੁਸੀਂ ਮੋਦੀ ਸਰਕਾਰ ਦੇ ਖਿਲਾਫ ਅੱਜ ਪ੍ਰੈਸ ਕਾਨਫਰੰਸ ਰੱਖੀ ਆ।
ਹਾਂਜੀ।
ਜੇ ਵੀ ਹੁਣ ਪੰਜਾਬ ਦੀ ਕਾਂਗਰਸ ਆ, ਇਹ ਤੁਹਾਨੂੰ ਨਹੀਂ ਲੱਗਦਾ ਉਹਦੇ ਭਾਜਪਾ ਦੇ ਟਰੈਪ ਦੇ ਵਿੱਚ ਫਸ ਕੇ ਜਿਹੜੀ ਇਹ ਖੇਰੂ ਖੇਰੂ ਮਤਲਬ ਹੋਣ ਜਾ ਰਹੀ ਹੈ?
ਨਹੀਂ, ਕੋਈ ਇਸ
ਤੇ ਉਹਨਾਂ ਦਾ ਮਤਲਬ ਇੱਥੇ ਸਰਕਾਰ ਬਣਾਉਣ 'ਚ ਜਿਹੜੀ ਤੁਹਾਡੀ ਫੁੱਟ ਆ, ਇੱਕ
ਨਹੀਂ, ਦੇਖੋ, ਗੱਲ ਇਹ ਆ, ਇਹ ਸਾਡੀ ਪਾਰਟੀ ਦਾ ਨਾ ਇਨਰ ਮਸਲਾ ਵਾ। ਇਹ ਮੈਂ ਗੱਲਾਂ ਜਿਹੜੀਆਂ ਬਜਾਏ ਕਿ ਮੈਂ ਇੱਥੇ ਕੈਮਰਿਆਂ ਤੇ ਗੱਲ ਕਰਾਂ, ਇਹ ਡੈਫੀਨਿਟਲੀ ਅਸੀਂ ਆਪਣੇ ਪਾਰਟੀ ਪਲੇਟਫਾਰਮ ਤੇ ਗੱਲ ਚੱਕ ਰਹੇ ਹਾਂ। ਲੇਕਿਨ ਜਿਹੜੀ ਫੁੱਟ ਤੁਸੀਂ ਕਹਿ ਰਹੇ ਹੋ, ਉਹ ਮੀਡੀਆ ਕ੍ਰੀਏਟਿਡ ਫੁੱਟ ਜ਼ਿਆਦਾ ਜੀ। ਅੱਜ ਪੰਜਾਬ ਦਾ ਮੀਡੀਆ ਸਾਰਾ ਆਮ ਆਦਮੀ ਪਾਰਟੀ ਦੇ ਹੱਥਾਂ ਵਿੱਚ ਚੜ੍ਹਿਆ ਹੋਇਆ ਜੀ।
ਉਹ ਹਰਿਆਣੇ 'ਚ ਉਹਨਾਂ ਨੇ ਭਾਜਪਾ ਨੇ ਕੀਤਾ, ਤਿੰਨ ਧੜੇ ਬਣਾ ਕੇ ਕਾਂਗਰਸ ਨੂੰ ਹਵਾ ਦੇ ਕੇ ਉੱਥੇ।
ਇਹ ਸਾਡੀ ਪਾਰਟੀ ਜ਼ਰੂਰ ਇਸ ਗੱਲ ਦਾ ਧਿਆਨ ਰੱਖੇ। ਤੁਸੀਂ ਦੇਖ ਰਹੇ ਹੋ ਕਿ ਰਾਹੁਲ ਗਾਂਧੀ ਕਿੱਡੀ ਤਕੜੀ ਲੜਾਈ ਦੇ ਰਿਹਾ ਜੀ ਸਾਰੇ ਪਾਰਲੀਮੈਂਟ ਦੇ, ਚਾਹੇ ਉਹ ਅੰਦਰ ਤੇ ਚਾਹੇ ਉਹ ਬਾਹਰ।
ਕੱਲ੍ਹ ਤੁਸੀਂ ਦੇਖਿਆ ਹੀ ਆ ਕਿਵੇਂ ਮਤਲਬ ਰਵਨੀਤ ਬਿੱਟੂ ਇੱਕ ਬੀਜੇਪੀ ਦਾ ਮਿਨਿਸਟਰ ਹੀ ਆ ਨਾ, ਤਾਂ ਉਹਦੀ ਮਤਲਬ ਸਾਹਮਣੇ ਉਹਨੂੰ ਕਹਿ ਦਿੱਤਾ ਕਿ ਭਾਈ ਤੂੰ ਤਾਂ ਗਦਾਰ ਹੈ, ਤੂੰ ਤਾਂ ਮਾਈ ਟ੍ਰੇਟਰ ਫਰੈਂਡ।
ਹਾਂਜੀ,
ਤੇ ਹੁਣ ਬੀਜੇਪੀ ਉਸ ਨੂੰ ਬਣਾ ਰਹੀ ਕਿ ਜਿਵੇਂ ਜੀ ਬਹੁਤ ਸਿੱਖਾਂ ਦੇ ਖਿਲਾਫ ਕੋਈ ਗੱਲ ਕਹਿਤੀ ਆ। ਮੈਂ ਵੀ ਸਿੱਖ ਹਾਂ, ਅਸੀਂ ਸਾਰੇ ਸਿੱਖ ਬੈਠੇ ਇੱਥੇ। ਉਹ ਜਿਹੜਾ ਟਿੱਪਣੀ ਸੀ ਰਾਹੁਲ ਗਾਂਧੀ ਦੀ, ਉਹ ਇੱਕ ਇੰਡੀਵਿਜੂਅਲ ਦੇ ਖਿਲਾਫ ਸੀ ਕਿ ਤੈਨੂੰ ਔਰ ਤੁਹਾਡੇ ਪਰਿਵਾਰ ਨੂੰ ਅਸੀਂ ਨਵਾਜਿਆ। ਰਵਨੀਤ ਸਿੰਘ ਬਿੱਟੂ ਨੂੰ ਯੂਥ ਕਾਂਗਰਸ ਦੇ ਪ੍ਰੈਜ਼ੀਡੈਂਟ ਤੋਂ ਚੱਕ ਕੇ ਤਿੰਨ ਵਾਰ ਮੈਂਬਰ ਆਫ ਪਾਰਲੀਮੈਂਟ ਬਣਾਇਆ ਗਿਆ। ਉਹਨਾਂ ਦੇ ਪਰਿਵਾਰ ਵਿੱਚ ਮੁੱਖ ਮੰਤਰੀ ਦਾ ਅਹੁਦਾ ਦਿੱਤਾ ਗਿਆ, ਉਹਨਾਂ ਦੇ ਪਰਿਵਾਰ ਵਿੱਚ ਕੈਬਨਿਟ ਮਿਨਿਸਟਰ ਦਾ ਅਹੁਦਾ ਦਿੱਤਾ ਗਿਆ, ਉਹਨਾਂ ਦੇ ਪਰਿਵਾਰ ਵਿੱਚ ਦੁਬਾਰਾ ਕੈਬਨਿਟ ਦਾ ਅਹੁਦਾ ਦਿੱਤਾ ਗਿਆ। ਇਸ ਕਰਕੇ ਜਦੋਂ ਕਿਸੇ ਨੂੰ ਇਸ ਲੈਵਲ ਤੱਕ ਕਾਂਗਰਸ ਪਾਰਟੀ ਨੇ ਚੱਕਿਆ ਹੋਵੇ ਤੇ ਉਹ ਇੱਕਦਮ ਦਗਾ ਦੇ ਜਾਵੇ, ਧੋਖਾ ਦੇ ਜਾਵੇ ਤੇ ਇੱਕ ਚੱਲਦੀ ਇਲੈਕਸ਼ਨ ਵਿੱਚ ਬੀਜੇਪੀ ਜੁਆਇਨ ਕਰ ਜਾਣ। ਸੋ ਜਿਹੜਾ ਹਰਦੀਪ ਪੁਰੀ ਤੇ ਬੀਜੇਪੀ ਦੇ ਮਿਨਿਸਟਰਸ ਤੇ ਲੀਡਰਸ ਇਹ ਕਹਿ ਰਹੇ ਨੇ ਕਿ ਇਹ ਸਿੱਖਾਂ ਦੀ ਤੋਹੀਨ ਆ, ਬਿਲਕੁਲ ਨਹੀਂ ਹੈ ਤੋਹੀਨ, ਕਿਉਂਕਿ ਪੰਜਾਬ ਨੇ ਰਵਨੀਤ ਸਿੰਘ ਬਿੱਟੂ ਨੂੰ ਲੁਧਿਆਣੇ ਦੀ ਇਲੈਕਸ਼ਨ ਤੋਂ ਰਿਜੈਕਟ ਕਰਤਾ ਵਾ। ਉਹ ਸਾਡਾ ਲੀਡਰ ਨਹੀਂਗਾ, ਉਹ ਤਾਂ ਜਾ ਕੇ ਰਾਜ ਸਭਾ ਦਾ ਮੈਂਬਰ ਬਣਿਆ ਰਾਜਸਥਾਨ ਤੋਂ ਜੀ। ਇਸ ਕਰਕੇ ਇੱਥੇ ਕਿੱਥੇ ਪੰਜਾਬ ਦੀ ਤੋਹੀਨ ਆ ਗਈ, ਕਿੱਥੇ ਸਿੱਖਾਂ ਦੀ ਤੋਹੀਨ ਆ ਗਈ? ਸੋ ਇਸ ਕਰਕੇ ਇਹ ਉਹਨਾਂ ਦਾ ਇੱਕ ਸਿਰਫ ਅਟੈਕ ਜਿਹੜਾ ਸੀਗਾ, ਉਹ ਇੱਕ ਨੈਤਿਕਤਾ ਦੇ ਆਧਾਰ ਦੇ ਉੱਤੇ ਕਿ ਤੁਹਾਨੂੰ ਇੰਨਾ ਕੁਝ ਅਸੀਂ ਦੇ ਕੇ ਤੇ ਸਮੇਂ ਤੇ ਆਣ ਕੇ ਜਦੋਂ ਲੋੜ ਸੀ ਪਾਰਟੀ ਨੂੰ, ਤੁਸੀਂ ਸਾਨੂੰ ਜਿਹੜੀ ਦਗਾ ਦਿੱਤੀ ਆ, ਤਾਂ ਕਰਕੇ ਉਹਨੇ ਕਿਹਾ ਕਿ "You are my traitor friend." So this ਇਹ ਜਿਹੜਾ ਸ਼ਬਦ ਹੈ, ਇਹ ਬਿੱਟੂ ਦੀ ਕਾਰਜਸ਼ੈਲੀ ਨੇ ਆਪ ਖੁਦ ਗਦਾਰ ਦਾ ਇੱਕ ਜਿਹੜਾ ਤਮਗਾ ਕਹਿ ਲਓ ਕਿ ਉਹ ਆਪ ਕਮਾਇਆ ਉਹਨਾਂ ਨੇ।
ਖਹਿਰਾ ਸਾਹਿਬ, ਜਿਹੜਾ ਬੀਜੇਪੀ ਵੱਲੋਂ, ਭਾਜਪਾ ਵੱਲੋਂ ਜਿਹੜੇ ਫੈਸਲੇ ਲਏ ਗਏ ਨੇ, ਕੀ ਆਉਣ ਵਾਲੇ ਦਿਨਾਂ 'ਚ ਜਦ ਤੁਹਾਡੀ ਸਰਕਾਰ ਆਵੇਗੀ, ਇਹ ਫੈਸਲੇ ਰੱਦ ਕੀਤੇ ਜਾਣਗੇ?
ਖਹਿਰਾ ਸਾਹਿਬ, ਇੰਟਰਨਲ ਲੈਵਲ ਤੇ।
ਇਹ ਤਾਂ ਆਲਰੇਡੀ ਸਾਡੀ ਜਿਹੜੀ ਟੌਪ ਲੀਡਰਸ਼ਿਪ ਹੈਗੀ ਆ, ਰਾਹੁਲ ਗਾਂਧੀ ਔਰ ਸਾਡੇ ਪ੍ਰਧਾਨ ਮਲਿਕ ਅਰਜੁਨ ਖੜਗੇ, ਉਹ ਤਾਂ ਜਨਤਕ ਤੌਰ ਤੇ ਪ੍ਰੋਮਿਸਸ ਕਰ ਚੁੱਕੇ ਨੇ। ਜਿਵੇਂ ਮਨਰੇਗਾ ਸਕੀਮ ਨੂੰ ਆਲਮੋਸਟ ਤਹਿਸ ਨਹਿਸ ਕਰਤਾ, ਗਰੀਬਾਂ ਦੀ ਇੱਕ ਬੜੀ ਅੱਛੀ ਪ੍ਰਚਲਿਤ ਸਕੀਮ ਸੀ ਪਿਛਲੇ 20 ਸਾਲ ਤੋਂ। ਇੱਕ ਗਾਰੰਟੀਡ ਵਰਕ, ਡਿਮਾਂਡ ਬੇਸਡ ਜਿਹੜਾ ਕਿਸੇ ਨੂੰ ਕੰਮ ਮਿਲਣਾ ਸੀਗਾ, ਉਹ ਉਹਨਾਂ ਨੇ ਵਾਅਦਾ ਕਰ ਲਿਆ ਵਾ ਕਿ ਜਦੋਂ ਸਾਡੀ ਸਰਕਾਰ ਬਣੇਗੀ, ਅਸੀਂ ਇਹ ਸਾਰੇ ਜਿੰਨੀਆਂ ਅਮੈਂਡਮੈਂਟਸ ਗਲਤ ਕੀਤੀਆਂ ਬੀਜੇਪੀ ਸਰਕਾਰ ਨੇ, ਇਹ ਰੱਦ ਕਰਾਂਗੇ ਤੇ ਮਨਰੇਗਾ ਨੂੰ ਉਹਦੀ ਓਰੀਜਨਲ ਸ਼ਕਲ ਵਿੱਚ ਤੇ ਓਰੀਜਨਲ ਨਾਮ ਵਿੱਚ ਕਰਾਂਗੇ। ਲਾਈਕਵਾਈਜ਼ ਪੰਜਾਬ ਦੇ ਕਿਸਾਨਾਂ ਨਾਲ ਵੱਡਾ ਫਾਇਦਾ ਤੇ ਦੇਸ਼ ਦੇ ਕਿਸਾਨਾਂ ਨਾਲ ਕਿ ਜਿਹੜਾ ਇਹਨਾਂ ਨੇ ਤਿੰਨ ਕਾਲੇ ਕਾਨੂੰਨ ਹਲੇ ਤੱਕ ਵੀ ਠੰਡੇ ਬਸਤੇ 'ਚ ਪਾਏ ਹੋਏ ਨੇ ਔਰ ਜੋ ਕਿਸਾਨਾਂ ਦੇ ਨਾਲ ਇੱਕ ਕਿਸਮ ਦਾ ਵਿਤਕਰਾ ਬੀਜੇਪੀ ਦੀ ਸਰਕਾਰ ਕਰ ਰਹੀ ਆ, ਉਹਨਾਂ ਨੇ ਪ੍ਰੋਮਿਸ ਕੀਤਾ ਕਿ ਸਾਡੀ ਸਰਕਾਰ ਬਣਨ ਤੇ ਅਸੀਂ ਜਿੰਨੀਆਂ ਵੀ ਫਸਲਾਂ ਆਪਾਂ ਆਊਟਲਾਈਨ ਕੀਤੀਆਂ 22, 23, 25, ਉਹਨਾਂ ਤੇ ਮਿਨੀਮਮ ਸਪੋਰਟ ਪ੍ਰਾਈਸ ਇੱਕ ਲੈਜਿਟੀਮੇਟ ਕਾਨੂੰਨ ਬਣਾਇਆ ਜਾਵੇਗਾ। ਐਵੇਂ ਹੀ OROP ਫੌਜੀਆਂ ਦੀ, ਐਵੇਂ ਅਗਨੀਵੀਰ ਔਰ ਐਵੇਂ ਹੀ ਜਿਹੜਾ NFU ਦੀ ਵਿਡਰਾਅ ਹੋਈ ਆ ਔਰ ਐਵੇਂ ਹੀ ਜਿਹੜਾ ਉਹਨਾਂ ਨੂੰ ਡਿਸੇਬਿਲਿਟੀ ਪੈਨਸ਼ਨ ਤੇ ਟੈਕਸ ਦੀ ਸਹੂਲਤ ਵਾਪਸ ਲਈ ਗਈ। ਇਹ ਸਾਰੀਆਂ ਗੱਲਾਂ ਕਾਂਗਰਸ ਪਾਰਟੀ ਪਾਰਲੀਮੈਂਟ ਇਲੈਕਸ਼ਨ ਤੋਂ ਬਾਅਦ, ਸੱਤਾ 'ਚ ਆਉਣ ਤੋਂ ਬਾਅਦ ਇਹ ਗੱਲਾਂ ਸਾਰੀਆਂ ਡੈਫੀਨੇਟਲੀ ਵਾਪਸ ਲਾਗੂ ਕੀਤੀਆਂ ਜਾਣਗੀਆਂ।
ਖਹਿਰਾ ਸਾਹਿਬ ਦਾ ਮਜੀਠੀਆ ਦੀ ਜਿਹੜੀ ਰਿਹਾਈ ਹੋਈ ਹੈ, ਕੀ ਤੁਸੀਂ ਸਮਝਦੇ ਹੋ ਕਿ ਅਕਾਲੀ ਦਲ ਨੂੰ ਕੋਈ ਮਜ਼ਬੂਤੀ ਮਿਲੇਗੀ ਇਹਦੇ ਨਾਲ?
ਦੇਖੋ, ਇਹ ਮਜ਼ਬੂਤੀ ਮਿਲਣੀ ਜਾਂ ਨਹੀਂ ਮਿਲਣੀ, ਇਹ ਤਾਂ ਬਾਅਦ ਦੀ ਗੱਲ ਹੈ, ਲੇਕਿਨ ਇੱਕ ਗੱਲ ਮੈਂ ਦੁਬਾਰਾ ਕਹਿ ਸਕਦਾ, ਜਿੱਦਣ ਗੱਲ ਹੋਈ ਸੀਗੀ ਕਿ ਉਸ ਨੂੰ ਜਿਸ ਢੰਗ ਦੇ ਨਾਲ ਸੁਪਰੀਮ ਕੋਰਟ ਨੇ ਬੇਲ ਦਿੱਤੀ ਆ, ਇੱਕ ਵੱਡੀ ਚਪੇੜ ਵੱਜੀ ਭਗਵੰਤ ਮਾਨ ਤੇ ਕੇਜਰੀਵਾਲ ਦੇ ਮੂੰਹ ਦੇ ਉੱਤੇ। ਕਾਰਨ ਕਿ ਅੱਜ ਪੰਜਾਬ ਦਾ ਬੱਚਾ ਬੱਚਾ ਕਹਿ ਰਿਹਾ ਵਾ, ਬੱਚਾ ਬੱਚਾ, ਕਿ ਇਹ ਸਰਕਾਰ ਬਦਲਾਖੋਰੀ ਤੋਂ ਉਤਰੀ ਹੋਈ ਹੈ। ਇਹਨਾਂ ਨੇ ਕੋਈ ਵੀ ਪੰਜਾਬ ਦਾ ਬੰਦਾ ਜਿਹੜਾ ਜੁਰਤ ਰੱਖਦਾ ਸੀ ਇਹਨਾਂ ਦੇ ਖਿਲਾਫ ਬੋਲਣ ਦਾ, ਉਹਨੂੰ ਕਿਸੇ ਨੂੰ ਇਹਨਾਂ ਨੇ ਬਖਸ਼ਿਆ ਨਹੀਂਗਾ। ਔਰ ਇਹਨਾਂ ਨੇ ਮੁਕੱਦਮੇ ਤਮਾਮ ਆਪੋਜੀਸ਼ਨ ਪਾਰਟੀਆਂ ਦੇ ਲੀਡਰਾਂ ਦੇ ਉੱਤੇ ਝੂਠੇ ਮੁਕੱਦਮੇ ਦਰਜ ਕੀਤੇ ਔਰ ਉਹਨਾਂ ਨੂੰ ਜੇਲ੍ਹਾਂ ਵਿੱਚ ਸੁੱਟਿਆ ਗਿਆ। ਇਹਨਾਂ ਦਾ ਕੋਈ ਮਨਸ਼ਾ ਨਹੀਂ ਗੀ, ਆਮ ਆਦਮੀ ਪਾਰਟੀ ਦੀ ਸਰਕਾਰ ਦੀ ਇਹ ਮਨਸ਼ਾ ਨਹੀਂ ਕਦੀ ਵੀ ਕਿ ਅਸੀਂ ਕਿਸੇ ਮੁਕੱਦਮੇ ਨੂੰ ਅੰਜਾਮ ਤੱਕ ਲੈ ਕੇ ਜਾਵਾਂਗੇ ਜਾਂ ਕਿਸੇ ਕਰਪਟ ਮਿਨਿਸਟਰ ਜਾਂ ਕਰਪਟ ਪੋਲੀਟੀਸ਼ੀਅਨ ਦਾ ਮੁਕੱਦਮਾ ਸਿਰੇ ਲਿਜਾ ਕੇ ਪੈਸੇ ਖਜ਼ਾਨੇ ਵਿੱਚ ਵਾਪਸ ਕਰਾਵਾਂਗੇ। ਪਿਛਲੇ 4 ਸਾਲਾਂ 'ਚ ਇੱਕ ਪੰਜ ਪੈਸੇ ਨਹੀਂ ਵਾਪਸ ਜਮ੍ਹਾਂ ਕਰਾ ਸਕੇ ਆਮ ਆਦਮੀ ਪਾਰਟੀ ਦੀ, ਜਿਹੜੇ ਕਹਿੰਦੇ ਸੀ ਅਸੀਂ ਬੜੇ ਵੱਡੇ ਵੱਡੇ ਘੁਟਾਲੇ ਦੇ ਲੀਡਰਾਂ ਨੂੰ ਫੜਿਆ। ਸਭ ਦੀਆਂ ਜਾਂ ਤਾਂ FIR squash ਹੋ ਗਈਆਂ ਨੇ, ਜਿਵੇਂ ਕਿ ਉਹਦੀ ਆਲਰੇਡੀ ਭਾਰਤ ਭੂਸ਼ਣ ਆਸ਼ੂ ਦੀ ਔਰ OP Soni ਦੀ FIR squash ਹੋ ਚੁੱਕੀਆਂ ਨੇ। ਮੇਰੀ ਆਪਣੀ ਜਿਹੜਾ NDPS ਝੂਠਾ ਕੇਸ ਬਣਾਇਆ ਸੀ ਮੇਰੇ ਤੇ, ਉਹ ਆਨਰੇਬਲ ਸੁਪਰੀਮ ਕੋਰਟ ਨੇ ਸਾਰੀ ਟ੍ਰਾਇਲ ਫਾਜ਼ਿਲਕਾ ਦੀ ਅਦਾਲਤ ਵਿੱਚ ਸਟੇ ਕੀਤੀ ਹੋਈ ਪਿਛਲੇ 1.5 ਸਾਲ ਤੋਂ, ਔਰ ਹੁਣ ਜਨਵਰੀ ਦੇ ਵਿੱਚ, ਫੈਬਰੂਅਰੀ ਚ ਕੁਐਸ਼ਿੰਗ ਵਾਸਤੇ ਉਹ ਪਟੀਸ਼ਨ ਸੁਣੀ ਜਾਣੀ ਆ। ਔਰ ਇਦਾਂ ਹੀ ਕੱਲਾ ਇਹਨਾਂ ਨੇ ਪੋਲੀਟੀਕਲ ਲੀਡਰਾਂ ਨੂੰ ਟਾਰਗੇਟ ਨਹੀਂ ਕੀਤਾ, ਇਹਨਾਂ ਨੇ ਕੋਈ ਬਖਸ਼ਿਆ ਨਹੀਂ, ਚਾਹੇ ਉਹ RTI activist ਆ ਮਨਿਕ ਗੋਇਲ ਉੱਤੇ ਪਰਚਾ, ਜਿਹੜੇ ਆਜ਼ਾਦ ਇੰਡੀਪੈਂਡੈਂਟ ਮੀਡੀਆ ਪੰਜਾਬ ਦਾ 10 ਬੰਦਿਆਂ ਦੇ ਪੱਤਰਕਾਰਾਂ ਤੇ ਪਰਚਾ ਦਰਜ ਕਰਤਾ, ਸਿਰਫ ਅਖੇ ਹੈਲੀਕਾਪਟਰ ਦਾ ਸਵਾਲ ਪੁੱਛਿਆ ਸੀਗਾ। ਉਹਨਾਂ ਦੇ ਸਾਰੇ ਜਿਹੜੇ ਫੇਸਬੁੱਕ ਪੇਜਿਸ ਨੇ, ਉਹਨਾਂ ਤੇ ਆਹ ਜਿਹੜਾ ਕੀ ਕਹਿੰਦੇ ਹੁੰਦੇ ਆ, ਕਾਪੀਰਾਈਟ ਦਾ ਸਟ੍ਰਾਈਕ ਮਾਰੀ ਜਾਂਦੇ ਨੇ, ਜਿਹੜੀ ਕੋਈ ਇਹਨਾਂ ਦੀ ਪ੍ਰਾਪਰਟੀ ਨਹੀਂ ਹੈ, ਜਿਹੜੀ ਪੰਜਾਬ ਸਰਕਾਰ ਦੀ ਪ੍ਰਾਪਰਟੀ ਆ। ਕੋਈ ਭਗਵੰਤ ਮਾਨ ਦੀ ਫੋਟੋ ਜਾਂ ਕੋਈ ਆਉਂਦਾ ਵਾ, ਉਹ ਕੋਈ ਕਿਸੇ ਦਾ ਕਾਪੀਰਾਈਟ ਥੋੜ੍ਹਾ। ਸੋ ਇਦਾਂ ਦਾ ਇੱਕ ਕਿਸਮ ਦਾ ਗਲਾ ਘੁੱਟਿਆ ਗਿਆ ਲੋਕਾਂ ਦਾ। ਤਾਂ ਕਰਕੇ ਮੈਂ ਕਹਿਣਾ ਚਾਹੁੰਦਾ ਕਿ ਮਜੀਠੀਏ ਦੇ ਕੇਸ ਤੋਂ ਬਾਅਦ ਇਹ ਸਾਬਤ ਹੋ ਗਿਆ ਵਾ ਕਿ ਇੱਕ ਕੰਪਲੀਟ ਪੋਲੀਟੀਕਲ ਟੈਰਰਿਜ਼ਮ ਹੋ ਰਿਹਾ, ਇੱਕ ਅੱਤਵਾਦ ਚਲਾਇਆ ਜਾ ਰਿਹਾ ਸਿਆਸੀ ਆਪਣੇ ਵਿਰੋਧੀਆਂ ਤੇ ਜਾਂ ਕੋਈ ਵੀ ਜਿਹੜਾ ਜੁਰਤ ਰੱਖਦਾ ਸਰਕਾਰ ਨੂੰ ਚੁਣੌਤੀ ਦੇਣ ਲਈ। ਇਸ ਲਈ ਮੈਂ ਉਹਦੀ ਬੇਲ ਦਾ ਸਵਾਗਤ ਕਰਦਾ ਵਾਂ। ਔਰ ਕਹਿ ਰਿਹਾ ਸੀ ਪੰਨੂ ਤੇ ਪਤਾ ਨਹੀਂ ਕੁਲਦੀਪ ਧਾਲੀਵਾਲ ਤੇ ਹੋਰ ਇਹਨਾਂ ਦੇ ਫੀਲੇ ਵਿੱਚ ਹਰਪਾਲ ਚੀਮੇ ਵਰਗੇ, ਅਖੇ ਜੀ ਇਹਨਾਂ ਨੂੰ ਤਾਂ ਬੇਲ ਮਿਲੀ ਆ, ਇਹ ਕਿਹੜਾ ਬਰੀ ਹੋਏ ਨੇ? ਤੇ ਭੁੱਲ ਗਏ ਕਿ ਤੁਹਾਡੇ ਜਿਹੜੇ ਆਕਾ ਨੇ ਕੇਜਰੀਵਾਲ ਤੇ ਸਿਸੋਡੀਆ ਤੇ ਸਤਿੰਦਰ ਜੈਨ, ਉਹ ਵੀ ਸਾਰੇ ਜ਼ਮਾਨਤਾਂ ਤੇ ਹੀ ਨੇ, ਉਹ ਕੋਈ ਬਰੀ ਨਹੀਂ ਹੋਏ।
ਦੋਹਰੀ ਪੋਲਿਟਿਕਸ ਕਰਨ ਦੇ ਆਦੀ ਹੋ ਚੁੱਕੇ ਨੇ, ਯੂ ਟਰਨ ਲੈਣ ਦੇ ਆਦੀ ਹੋ ਚੁੱਕੇ ਨੇ। ਇਹਨੂੰ ਕਹੀ ਜਾਂਦੇ ਨੇ ਕਿ ਹਲੇ ਸਿਰਫ ਜ਼ਮਾਨਤ ਹੋਈ ਆ, ਇਹ ਗੁਨਾਹਗਾਰ ਆ, ਤੇ ਕੇਜਰੀਵਾਲ ਤੇ ਸਿਸੋਡੀਆ ਡੇਢ ਡੇਢ ਸਾਲ ਜੇਲ੍ਹਾਂ 'ਚ ਰਹਿਣਾ ਪਿਆ ਇਹਨਾਂ ਨੂੰ। ਔਰ ਸੁਪਰੀਮ ਕੋਰਟ ਨੇ ਬੜੇ ਮੁਸ਼ਕਲ ਹਾਲਾਤਾਂ ਵਿੱਚ 2000 ਕਰੋੜ ਦੇ ਸ਼ਰਾਬ ਘੁਟਾਲਿਆਂ 'ਚ ਉਹਦੇ 'ਚ ਉਹਨੂੰ ਜ਼ਮਾਨਤਾਂ ਦਿੱਤੀਆਂ ਤੇ ਉਹਨਾਂ ਨੂੰ ਦੁੱਧ ਧੋਤੇ ਕਹੀ ਜਾਂਦੇ ਨੇ। ਇਸ ਕਰਕੇ ਮੇਰਾ ਖਿਆਲ ਹੈ ਕਿ ਪੰਜਾਬ ਦੇ ਲੋਕ ਜਿਹੜੇ ਜਿੱਥੋਂ ਤੱਕ ਬਦਲਾਖੋਰੀ ਦੀ ਪੋਲਿਟਿਕਸ ਆ, ਉਹ ਸਾਰੀ ਗੱਲ ਸਮਝ ਚੁੱਕੇ ਆ। ਔਰ ਪੰਜਾਬ ਅੱਜ ਪੁਲਿਸ ਸਟੇਟ ਆ, ਪੰਜਾਬ ਦੇ ਵਿੱਚ ਕੋਈ ਮਹਿਫੂਜ਼ ਨਹੀਂਗਾ, ਗੈਂਗਸਟਰਾਂ ਦਾ ਬੋਲਬਾਲਾ ਵਾ ਔਰ ਪੰਜਾਬ ਦੇ ਵਿੱਚ ਲਾਅ ਐਂਡ ਆਰਡਰ ਦੇ ਬਹੁਤ ਧੱਜੀਆਂ ਉੱਡੀਆਂ ਪਈਆਂ ਨੇ। ਐਸਐਸਪੀ ਦੇ ਦਫ਼ਤਰਾਂ ਦੇ ਮੂਹਰੇ ਕਤਲ ਹੋ ਰਹੇ ਨੇ, ਪੁਲਿਸ ਵਾਲਿਆਂ ਦੇ ਕਤਲ ਹੋ ਰਹੇ ਨੇ, ਫਿਰੌਤੀਆਂ ਤੇ ਹਰ ਕਿਸਮ ਦੀ ਐਕਸਟੋਰਸ਼ਨ ਹੋ ਰਹੀ ਆ। ਆਪ ਤਾਂ ਸਾਰੇ 50-50, 60-60 ਗਨਮੈਨ ਲੈ ਕੇ ਘੁੰਮ ਰਹੇ ਨੇ ਮੰਤਰੀ ਸੰਤਰੀ, ਤੇ ਆਮ ਜਨਤਾ ਜਿਹੜੀ ਆ ਉਹਨੂੰ ਜਿਹੜਾ ਹੈ ਸਾਰੀਆਂ ਮੁਸ਼ਕਲਾਤਾਂ ਦਾ, ਲਾਅ ਐਂਡ ਆਰਡਰ ਦਾ ਖਮਿਆਜ਼ਾ ਭੁਗਤਣਾ ਪੈਣਾ ਵਾ। ਸੋ ਦੇਅਰਫੋਰ ਇਹ ਸਾਰੇ ਮੇਰੇ ਅੱਜ ਦੇ ਮਸਲੇ ਸੀ।
ਖਹਿਰਾ ਸਾਹਿਬ।
ਉਹਦੀ ਹੀ ਤੰਜ਼, ਜਿੱਦਾਂ ਦੇ ਸ਼ਬਦ ਉਹਨੇ ਵਰਤੇ ਨੇ, ਉਹਦੇ ਨਾਲੋਂ ਅੱਛੇ ਸ਼ਬਦਾਂ ਦੇ ਵਿੱਚ ਭਗਵੰਤ ਮਾਨ ਦਾ ਮੇਰੇ ਐਕਸ ਦੇ ਉੱਤੇ ਪੋਸਟ ਤੁਸੀਂ ਦੇਖ ਸਕਦੇ ਆ। ਲੇਕਿਨ ਕੀ ਇਹ ਆਪ ਜੱਜ ਨਹੀਂਗੇ? ਇਹ ਆਪੇ ਹੀ ਪ੍ਰੋਸੀਕਿਊਟਰ ਨੇ, ਆਪੇ ਹੀ ਪੁਲਿਸ ਆ, ਆਪੇ ਹੀ ਬੰਦਿਆਂ ਨੂੰ ਫੜ ਕੇ ਦੇ ਦਿੰਦੇ ਨੇ, ਆਪੇ ਹੀ ਗਰਦਾਨੀ ਜਾਂਦੇ ਨੇ ਕਿ "अब हमने एक बड़ा ड्रग का स्मगलर पकड़ लिया है।" ਫੜਿਆ ਬਿਕਰਮ ਮਜੀਠੀਆ ਨੂੰ, ਭ੍ਰਿਸ਼ਟਾਚਾਰ ਦੇ ਇਲਜ਼ਾਮ ਲਾਏ, ਜੋ ਵੀ ਝੂਠੇ ਇਲਜ਼ਾਮ, ਉਹਦਾ ਕੋਈ ਰਿਕਾਰਡ ਨਹੀਂ ਪੇਸ਼ ਕਰ ਸਕੇ ਕਿ ਇਹਦੀ 1000 ਕਿੱਲਾ ਜ਼ਮੀਨ ਸੀ ਜੀ ਪਹਾੜਾਂ 'ਚ ਤੇ ਫਲਾਨਾ ਇੱਧਰ ਸੀ, ਕਿਤੇ ਸੁਪਰੀਮ ਕੋਰਟ 'ਚ ਪੇਸ਼ ਨਹੀਂ ਕਰ ਸਕੇ। ਤੇ ਕਹੀ ਜਾਂਦੇ ਕਿ ਅਸੀਂ ਨਸ਼ੇ ਦੇ ਤਸਕਰਾਂ ਦੇ ਚਾਰਜ ਵਿੱਚ ਫੜਿਆ ਵਾ। ਸੋ ਝੂਠ ਬੋਲਦੇ ਨੇ। ਔਰ ਮੈਂ ਕਹਿ ਸਕਦਾ ਵਾਂ ਕਿ ਜਿਹੜਾ ਬਾਬਾ ਗੁਰਿੰਦਰ ਸਿੰਘ ਜੀ ਢਿੱਲੋਂ ਨੇ, ਉਹ ਸਾਡੇ ਇੱਕ ਡੇਰਾ ਰਾਧਾ ਸੁਆਮੀ, ਇੱਕ ਰਿਸਪੈਕਟੇਬਲ, ਇੱਕ ਸਤਿਕਾਰਯੋਗ ਇੱਕ ਡੇਰਾ ਹੈ, ਜਿਹਦੇ ਨਾਲ ਸ਼ਾਇਦ 12 ਕਰੋੜ ਲੋਕਾਂ ਦੀ ਆਸਥਾ ਜੁੜੀ ਹੋਈ ਸਾਰੇ ਦੇਸ਼ ਦੇ ਵਿੱਚ। ਉਹਨਾਂ ਤੇ ਟਿੱਪਣੀਆਂ ਕਰਨੀਆਂ, ਉਹਨਾਂ ਤੇ ਭੱਦੀ ਸ਼ਬਦਾਵਲੀ, ਮਾੜੇ ਸ਼ਬਦ ਵਰਤ ਕੇ ਉਹਨਾਂ ਦੀ ਤੋਹੀਨ ਕਰਨੀ, ਉਹ ਸਾਰੇ ਰਾਧਾ ਸੁਆਮੀ ਦੇ ਜਿੰਨੇ ਪੈਰੋਕਾਰ ਬੈਠੇ ਨੇ ਵਿਸ਼ਵ ਦੇ ਵਿੱਚ, ਭਗਵੰਤ ਮਾਨ ਨੇ ਉਹਨਾਂ ਦੀ ਤੋਹੀਨ ਕੀਤੀ ਆ। ਔਰ ਦੂਜੀ ਗੱਲ, ਇੱਕ ਪਾਸੇ ਉਹਨਾਂ ਦੇ ਖਿਲਾਫ ਇਹ ਲਿਖਦੇ ਨੇ, ਦੂਜੇ ਪਾਸੇ ਸਾਰੇ ਮੰਤਰੀ ਸੰਤਰੀ ਵਿੱਚੇ ਹੀ ਕੇਜਰੀਵਾਲ ਲਿਟ ਕੇ ਮਿਲਦੇ ਨੇ ਬਾਬਾ ਗੁਰਿੰਦਰ ਸਿੰਘ ਜੀ ਨੂੰ ਜਾ ਕੇ, ਲਿਟ ਕੇ ਮਿੰਨਤਾਂ ਕੱਢ ਕੇ ਟਾਈਮ ਲੈਂਦੇ ਨੇ, ਉਹਨਾਂ ਦਾ ਆਸ਼ੀਰਵਾਦ ਲੈਣ ਜਾਂਦੇ ਨੇ। ਔਰ ਹੁਣ ਇਹਨਾਂ ਨੂੰ ਲੱਗਿਆ ਕਿ ਬਾਬੇ ਨੇ ਸੱਚੀ ਗੱਲ ਕਹਿਤੀ, ਕਿਉਂਕਿ ਬਾਬੇ ਨੇ ਕਹਿਤਾ, ਜਾ ਕੇ ਪੁੱਛਿਆ ਉਹਨਾਂ ਨੇ ਕਿ ਜੀ ਇਹ ਬਿਕਰਮ ਮਜੀਠੀਆ ਦੇ ਕੇਸ ਬਾਰੇ ਕੀ ਕਹਿਣਾ, ਕਹਿੰਦਾ ਸਾਰੇ ਕੇਸ ਝੂਠੇ ਨੇ। ਕਿਉਂਕਿ ਆਵਾਜ਼ ਤਾਂ ਥੱਲਿਓਂ ਆ ਰਹੀ ਹੈ, ਜਿਹੜੀ ਆਵਾਜ਼ ਥੱਲਿਓਂ ਜ਼ਮੀਨ ਤੋਂ ਆ ਰਹੀ, ਉਹੀ ਬਾਬਾ ਜੀ ਨੇ ਆਪਣਾ ਵਿਚਾਰ ਕਹਿਤਾ ਕਿ ਕੇਸ ਝੂਠੇ ਨੇ, ਉਸ ਗੱਲ ਤੋਂ ਚਿੜ ਗਏ ਨੇ। ਇਸ ਕਰਕੇ ਮੈਂ ਸਮਝਦਾ ਕਿ ਭਗਵੰਤ ਮਾਨ ਨੂੰ ਜੋ ਇੱਕ ਡੈਰੋਗੇਟਰੀ ਲੈਂਗੁਏਜ ਵਰਤੀ ਹੈ ਆਪਣੇ ਟਵੀਟ ਦੇ ਐਕਸ ਪੋਸਟ ਤੇ, ਉਹਨੂੰ ਬਾਬਾ ਗੁਰਿੰਦਰ ਸਿੰਘ ਜੀ ਢਿੱਲੋਂ, ਡੇਰਾ ਮੁਖੀ ਰਾਧਾ ਸੁਆਮੀ ਟਰਸਟ ਤੋਂ ਮਾਫੀ ਮੰਗਣੀ ਚਾਹੀਦੀ ਆ ਅਤੇ ਉਹਨਾਂ ਦੇ ਪੈਰੋਕਾਰ ਜਿੰਨੇ ਦੁਨੀਆ 'ਚ ਬੈਠੇ ਨੇ, ਉਹਨਾਂ ਸਾਰੀਆਂ ਦੀਆਂ ਭਾਵਨਾਵਾਂ ਨੂੰ ਠੇਸ ਪਹੁੰਚਾਉਣ ਵਾਸਤੇ ਭਗਵੰਤ ਮਾਨ ਨੂੰ ਇੱਕ ਜਨਤਕ ਮਾਫੀ ਮੰਗਣੀ ਚਾਹੀਦੀ।
ਖਹਿਰਾ ਸਾਹਿਬ, ਜਿਸ ਤਰ੍ਹਾਂ ਡੇਰਾਵਾਦ ਮਾਝੇ